ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਸੀਂ ਬੈਕ ਸਾਊਂਡ ਸੁਣ ਰਹੇ ਹੋਣੇ ਜੀ। ਅੱਜ ਸਾਡੇ ਪਿੰਡ ਦੇ ਵਿੱਚ ਸਹਿਜ ਪਾਠ ਸੀ ਇੱਕ ਚੱਲ ਰਿਹਾ ਤੇ ਅੱਜ ਉਹਦਾ ਪੈ ਰਿਹਾ ਜੀ ਭੋਗ। ਕਰਨ ਦੇ ਫਰੈਂਡ ਆ, ਮਤਲਬ ਉਹਨਾਂ ਨੇ ਆਪਣੇ ਬੇਟੇ ਦੇ ਬੱਚੇ ਨੂੰ ਜਨਮ ਲਿੱਤੇ ਨੂੰ ਤਾਂ ਕਾਫੀ ਟਾਈਮ ਹੋ ਗਿਆ ਤੇ ਅਖੰਡ ਪਾਠ, ਸੌਰੀ, ਸਹਿਜ ਪਾਠ ਸੁੱਖਿਆ ਹੋਇਆ ਸੀ ਤੇ ਅੱਜ ਉਹਨਾਂ ਨੇ ਆਪਣੇ ਘਰ ਦੇ ਵਿੱਚ ਖੁਸ਼ੀ ਦਾ ਪ੍ਰੋਗਰਾਮ ਰੱਖਿਆ ਤੇ ਮਹਾਰਾਜ ਦੀ ਹਾਜ਼ਰੀ ਘਰ ਦੇ ਵਿੱਚ ਲਵਾਈ ਤੇ ਬਾਣੀ ਸੁਣੀ ਤੇ ਸਾਨੂੰ ਵੀ ਸੁਣਾਈ ਤੇ ਅੱਜ ਪੈ ਰਿਹਾ ਜੀ ਭੋਗ। ਤੇ ਮੈਂ ਹੋ ਗਿਆ ਰੈਡੀ। ਭੋਗ ਪਰ ਤਾਂ ਮੈਂ ਜਾਣਾ ਨਹੀਂ ਹੈ, ਮੈਂ ਕਿਧਰੇ ਹੋਰ ਪਾਸੇ ਦੀ ਤਿਆਰੀ ਖਿੱਚੀ ਵੀ ਹੈ। ਵੈਸੇ ਇਸ ਟਾਈਮ ਆਰਤੀ ਹੋ ਰਹੀ ਹੈ, ਪਾਠ ਦਾ ਭੋਗ ਪੈ ਗਿਆ, ਉਸ ਤੋਂ ਬਾਅਦ ਜੋ ਆਰਤੀ ਹੁੰਦੀ ਆ ਉਹ ਚੱਲ ਰਹੀ ਹੈ। ਤੇ ਦੱਖਣ ਫੇਰ ਚੱਲ ਪਿਆ ਜੀ, ਮੀਂਹ ਪੈ ਲਿਆ, ਬਿਜਲੀ ਲਸਕ ਲਈ ਤੇ ਦੱਖਣ ਪੂਰੇ ਜ਼ੋਰਾਂ ਨਾਲ ਚੱਲਦਾ। ਜਿਸ ਟਾਈਮ ਮੈਂ ਅੰਦਰ ਸੀ ਕਮਰੇ ਦੇ ਅੰਦਰ, ਉਸ ਟਾਈਮ ਪੂਰੀ ਗਰਮੀ ਲੱਗ ਰਹੀ ਸੀ ਤੇ ਹੁਣ ਬਾਹਰ ਨਿਕਲਦੀ ਸਾਰ ਠੰਡਾ ਜਿਹਾ ਦੱਖਣ ਚੱਲਦਾ। ਤੇ ਅੱਜ ਸ਼ਡਿਊਲ ਹੈਗਾ ਲੰਬਾ, ਤੁਸੀਂ ਬਲੌਗ ਨਾਲ ਬਣੇ ਰਹੋ ਵੀ ਕਿੱਥੇ ਕਿੱਥੇ ਜਾਂਦੇ, ਕਿੱਥੇ ਕਿੱਥੇ ਨਹੀਂ। ਇਹ ਹੁਣ ਤੁਸੀਂ ਬਲੌਗ ਦੇ ਵਿੱਚ ਤੁਹਾਨੂੰ ਪਤਾ ਲੱਗੀ ਜਾਣਾ। ਜਾਣਾ ਮੈਂ ਔਰ ਸੰਦੀਪ ਨੇ ਜੀ, ਤੇ ਨਾਲ ਜਾ ਰਹੀ ਹੈ ਰੀਤ। ਕਰਨ ਹੋਇਆ ਵਾ ਤਿਆਰ ਉੱਥੇ ਭੋਗ ਪਰ ਜਾਣ ਨੂੰ। ਬਾਈ ਆਲਰੇਡੀ ਉੱਥੇ ਪਹੁੰਚ ਚੁੱਕਿਆ ਭੋਗ ਤੇ। ਤੇ ਬਾਕੀ ਉਹ ਬੈਠੇ ਸਾਡੇ ਬੱਚੇ। ਮੈਂ ਹੁਣ ਬੈਕ ਕੈਮਰਾ ਕਰਦਾ ਜੀ ਔਨ, ਤੁਸੀਂ ਬਲੌਗ ਨਾਲ ਬਣੇ ਰਹੋ। ਮੈਂ ਕਿੱਥੇ ਬੈਠੂੰਗੀ, ਦੱਸ ਦਿਓ ਭਾਈ ਇਹਨੂੰ ਕਿੱਥੇ ਬੈਠੂੰਗੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਓਏ ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਓ ਸਿਰ ਪਰ ਬੰਨ੍ਹ ਜੀ ਇਹਨੇ ਰੁਮਾਲ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਕਹਿ ਦੇ, ਸਤਿ ਸ਼੍ਰੀ ਅਕਾਲ ਕਹਿ ਦੇ। ਉੱਥੇ ਸਤਿ ਸ਼੍ਰੀ ਅਕਾਲ ਕਹਿ ਪਹਿਲਾਂ, ਉੱਥੇ ਸਤਿ ਸ਼੍ਰੀ ਅਕਾਲ ਕਹਿ ਦੇ।
ਇਹ ਕਿੱਥੇ ਮੰਨਦੀ ਸਤਿ ਸ੍ਰੀ ਅਕਾਲ?
ਸਤਿ ਸ਼੍ਰੀ ਅਕਾਲ ਕਹਿ ਦੇ ਤੂੰ ਪਹਿਲਾਂ, ਸਤਿ ਸ਼੍ਰੀ ਅਕਾਲ ਕਹਿ, ਸਤਿ ਸ਼੍ਰੀ ਅਕਾਲ।
ਇਹ ਸਕੂਲ 'ਚ ਲੋਟ ਆਉਂਦੀ ਹੈ, ਸਕੂਲ 'ਚ, ਸਕੂਲ 'ਚ ਐਨ ਬੈਠ।
ਛੱਡਿਆ ਇਹਨੂੰ, ਅੱਜ ਛੁੱਟੀ ਨਹੀਂ ਤੀ, ਛੁੱਟੀ ਕਰਾਈ ਆਪਾਂ ਨੇ।
ਇਹ ਤਾਂ ਚਾਅ ਆ ਇਹਨੂੰ ਤਾਂ।
ਮੈਂ ਸਕੂਲ ਜਾਣਾ, ਤਿਆਰ ਕਰ ਦੇ ਮੈਨੂੰ।
ਹਾਂ।
ਤੂੰ ਕਦੇ ਜਾ।
ਭਾਬੀ ਜੀ ਕੀ ਕਹਿੰਦੇ ਹੁਣ?
ਭਾਬੀ ਜੀ ਕਹਿੰਦੇ ਗਏ ਕਾਹਤੇ ਨਹੀਂ? ਮੈਂ ਕਿਹਾ ਦੱਸ ਜਠਾਣੀ ਮੇਰੀ ਬਿਮਾਰ ਪਈ ਹੈ, ਮੈਂ ਜਾਂਦੀ ਚੰਗੀ ਲੱਗਦੀ?
ਇਹ ਵੀ ਹੈ ਨਾ, ਚੱਕਰ ਪੈ ਗਿਆ ਨਾ।
ਹੈਂ?
ਹੁਣ
ਚੱਕਰ ਜਿਹਾ ਆ ਰਿਹਾ ਨਾ।
ਡੈਡੀ, ਭੋਗ ਪੈ ਗਿਆ।
ਭੋਗ ਬਸ ਪੁੱਤ, ਅਰਦਾਸ ਸ਼ੁਰੂ ਹੋਣ ਵਾਲੀ, ਭੱਜ ਜਾ ਤੂੰ ਜਾ।
ਉਹ ਆਰਤੀ ਦਾ ਹੋ ਗਿਆ ਪਾਠ, ਇਹ ਤੋਂ ਬਾਅਦ ਉਹਨਾਂ ਨੇ ਪੰਜ ਬਾਣੀਆਂ ਦਾ ਉਹ ਕਰਨਾ ਸਿਰਫ, ਸੌਰੀ, ਉਹ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ ਪੜ੍ਹਨੀਆਂ, ਉਹਦੇ ਬਾਅਦ ਭੋਗ ਪੈ ਜਾਣਾ।
ਅੱਛਾ ਜੀ, ਅੱਛਾ ਠੀਕ।
ਤੇ ਹੁਣ ਅਸੀਂ ਹੋਏ ਵੇ ਜੀ ਰੈਡੀ। ਹੁਣ Sukho_bhanji ਤਾਂ ਥੋੜ੍ਹਾ ਫੇਰ ਅਪਸੈਟ ਆ ਨਾ ਕੰਮ ਅੱਜ।
ਅੱਜ ਉਹ ਹੁਣ ਰੋਟੀ ਬਣਾ ਕੇ ਹਟੇ ਆ ਤਾਂ ਭਾਂਡੇ ਭੁੰਡੇ ਸਾਫ਼ ਕਰਕੇ ਕਹਿੰਦੇ ਚੱਕਰ ਜਿਹੇ ਆਈ ਜਾਂਦੇ ਆ ਬਸ ਮੈਨੂੰ।
ਹਾਂ, ਚੱਕਰ ਤਾਂ ਸਾਲੇ ਮੈਨੂੰ ਵੀ ਆਈ ਜਾਂਦੇ, ਚੱਕਰਾਂ ਨੇ ਨਾ ਸਾਲਾ ਸਾਡਾ ਸਾਥ ਨਹੀਂ ਛੱਡਣਾ ਨਾ।
ਪਤਾ ਨਹੀਂ ਅੱਜੇ ਆਉਣ ਲੱਗੇ ਉਹਨਾਂ ਨੂੰ ਰਾਤ ਦੇ।
ਹਾਂ ਪੁੱਤ,
ਅੱਗੇ ਤਾਂ ਕਦੇ ਆਉਂਦੇ ਨਹੀਂ ਹੈਗੇ।
ਕਿਆ ਚੀਜ਼? ਮੋਟਰਸਾਈਕਲ ਹੈਗਾ ਉਰੇ ਬੱਲੇ। ਨਹੀਂ, ਸਕੂਟਰੀ ਨਹੀਂ ਲੈ ਕੇ ਜਾਣੀ ਪੁੱਤ, ਤੁਰ ਕੇ ਜਾ। ਕਿੰਨਾ ਕੁ ਤੁਰਨਾ ਹੈ? ਪਾਪਾ ਵੀ ਤਾਂ ਤੁਰ ਕੇ ਗਏ ਆ। ਜਾ, ਪਾਪਾ ਨੂੰ ਵੀ ਨਾਲੇ ਲਿਆਉਂਗਾ ਉੱਥੇ।
ਖਿਜਣਗੇ ਕਿਆ ਖਿਜਣਗੇ, ਪਾਪਾ ਤਾਂ ਨਹੀਂ ਲੈ ਕੇ ਗਏ ਮੋਟਰਸਾਈਕਲ।
ਪਾਪਾ ਸਕੂਟਰੀ ਤਾਂ ਹੀ ਨਹੀਂ ਲੈ ਕੇ ਗਏ। ਉਹ ਤਾਂ ਮੇਰੇ ਨਾਲ ਜਾਣਾ। ਹਾਂ,
ਇਹ ਸਾਗ ਤਾਂ ਨਾ।
ਤੁਸੀਂ ਕੱਲ੍ਹ ਘੁੰਡ ਜਾ ਕੱਢੀ ਜਾਂਦੇ, ਤੁਹਾਨੂੰ ਪਤਾ ਵੀਡੀਓ ਬਣਨੀ ਸ਼ੁਰੂ ਹੋ ਗਈ, ਪਹਿਲਾਂ ਕਾਇਮ ਹੋ ਜਾਓ ਆਪਣਾ।
ਮੈਂ ਫਿਰ
ਉਹ ਚੱਕਰ ਆਉਂਦੇ ਉਹਨਾਂ ਨੂੰ ਤਾਂ ਦੂਏ ਦਾ ਦੁੱਖ ਦੁੱਖ ਨਹੀਂ, ਆਪਣਾ ਦੁੱਖ ਦੁੱਖ ਹੈ।
ਹਾਂ,
ਆਈ ਗੱਲ ਦਾ ਮੈਨੂੰ ਗੁੱਸਾ ਆਉਂਦਾ, ਫਿਰ ਕਹਿੰਦੇ ਬੀਬੀ ਵਧਾ ਲੈਂਦੀ ਹੈ।
ਬਸ
ਮੈਂ ਇਹਦਾ ਨੀ ਬੀਬੀ ਵਧਾਉਂਦਾ।
ਇੱਕ ਗੱਲ ਹੈ ਇਹ ਮੰਨਣੇ ਵਾਲੀ।
ਆਦੇ ਹੁਣ ਆਏ ਢਾਲਾ ਹੋ ਗਿਆ। ਬਾਕੀ ਮੈਂ ਸੁਣਨ ਵਾਲੀ ਸਹੀ ਗੱਲ ਕਹੀ ਆ ਵੀ ਜੇ ਸਾਹਮਣੇ ਵਾਲਾ ਵੀ ਆਪ ਗਰਮ ਹੋ ਜਾਵੇ ਨਾ, ਵੀ ਊਂ ਤਾਂ ਕਹਿੰਦੇ ਢਾਲਾ ਹੋ ਜਾਵੇ, ਪਰ ਨਹੀਂ ਚੱਲਦਾ ਨਹੀਂ ਕੰਮ।
ਹੂੰ ਨਹੀਂ, ਮੈਂ ਨਹੀਂ, ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੁਹਾਨੂੰ ਪਤਾ
ਗਰਮ ਹੋ ਜਾਵੇ ਉਨੇ ਜੇ ਢਾਲਾ ਹੋ ਗਿਆ ਇਹ।
ਨਹੀਂ, ਉਹ ਗੱਲ ਹੈ ਵੀ ਦੂਏ ਦਾ ਦੁੱਖ ਦੁੱਖ ਹੈ, ਬਾਕੀ ਸਾਡਾ ਦੁੱਖ ਨਹੀਂ।
ਹਾਂ, ਸਹੀ ਗੱਲ ਆ, ਉਹੀ ਤਾਂ ਗੱਲ ਆ।
ਆ ਮੇਰੇ ਦਾਦਾ ਦਾ ਇਹਨਾਂ ਨੇ ਮਜ਼ਾਕ ਉਡਾ ਕੇ ਰੱਖਿਆ ਵੀ ਤੇਰੇ ਕਿਆ ਦਰਦ ਹੁੰਦਾ ਤੇ ਪੂਰਾ ਚੱਲਦਾ, ਪੂਰਾ ਚੱਲਦਾ।
ਉਹ ਜਦ ਆਪ ਨੂੰ ਤਕਲੀਫ ਆ ਵੀ ਤਕਲੀਫ ਆ।
ਅੱਜ ਚੱਕਰ ਜਿਹੜੇ ਤੁਹਾਨੂੰ ਆਉਂਦੇ ਆ, ਉਹੀ ਇਹਨੂੰ ਆਉਂਦੇ ਆ।
ਹੂੰ।
ਗੱਲ ਇਹ ਹੈ,
ਫਿਰ ਹੁਣ ਕਿਆ ਹੱਲ ਹੋਊਗਾ ਵੀ।
ਮੈਂ ਸਮਝ ਸਕਦੀ ਜੇ ਮੇਰਾ ਘਰ ਵਾਲਾ ਹਿੱਲਦਾ ਤਾਂ ਮੇਰੀ ਜਠਾਣੀ ਕਾਹਤੋਂ ਨਹੀਂ ਹਿੱਲ ਸਕਦੀ?
ਹਾਂ ਹਾਂ,
ਹੂੰ।
ਨਾ ਚੱਕਰ ਆਉਂਦੇ ਇਹਨੂੰ ਅੱਜ।
ਲੱਗਦਾ।
ਤੁਸੀਂ ਸਤਿ ਸ੍ਰੀ ਅਕਾਲ ਹਰੇਕ ਵਾਰ ਵੀਡੀਓ 'ਚ ਤੁਹਾਨੂੰ ਕਹਿਣਾ ਹੀ ਪੈਂਦਾ ਵੀ ਸਤਿ ਸ੍ਰੀ ਅਕਾਲ ਬੁਲਾ ਦਿਓ।
ਇਹ ਭੁੱਲਣ ਲੱਗ ਗਏ।
ਸਤਿ ਸ੍ਰੀ ਅਕਾਲ ਜੀ। ਹੁਣ ਮੇਰੇ ਭੁੱਲ, ਬਸ ਮੈਂ ਕੋਮਾ 'ਚ ਪਹੁੰਚ ਗਈ।
ਕਾਹਤੇ ਰੋਨੀ ਆ? ਕਿਉਂ ਰੋਨੀ ਆ? ਕਰਨ ਨਾਲ ਜਾਣਾ ਲਾ।
ਕਿਆ ਹੋ ਗਿਆ?
ਤਾਂ ਪੁੱਤ ਮੇਰੇ ਨਾਲ ਜਾਣਾ।
ਮੈਨੂੰ ਕਿਹਾ ਤੇ
ਨਹੀਂ ਤਾਂ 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 ਲੱਗ
ਹਾਂ,
ਇਹ ਤਾਂ ਰੋਈ ਹੋ ਜਾਂਦੀ ਅੱਜ ਜੱਦੀ ਉੱਤੇ ਬਣ ਗਈ।
ਗਈ।
ਕਿਹਦਾ ਮੂੰਹ ਦੇਖਿਆ ਨੇ?
ਸਵੇਰੇ ਬਿਜਲੀ ਲਸਕੀ ਨਾ ਜਦ ਇਹ ਡਰ ਗਈ, ਇਹ
ਲੈ ਲੈ ਲੱਗ ਗਈ ਮੇਰੇ ਪੁੱਤ ਦੇ।
ਪਤਾ ਨਹੀਂ ਜੱਫੀ ਵੀ ਪਾਈ ਇਹਨੇ ਮੈਨੂੰ ਕੁੱਟ ਕੇ ਜਦ ਡਰੀ ਆ।
ਡਰ ਗਈ ਉਸ ਟਾਈਮ।
ਉਹ ਮੈਂ ਮਰ ਜਾਂਦੀ।
ਉਰੀ ਲੈ ਜਾ ਸੁੱਖ ਮੰਮਾ ਕੋਲ।
ਤੂੰ ਉਰੇ ਰਹਿਣਾ ਕਿ ਸਾਡੇ ਨਾਲ ਜਾਣਾ? ਮੈਨੂੰ ਦੱਸ ਦਿੱਤਾ, ਸਾਡੇ ਨਾਲ ਜਾਣਾ ਕਿ ਉਰੇ ਰਹਿਣਾ?
ਤੇ ਜਾਣਾ ਗੁਲੀ ਲੈਣਾ, ਦੱਸ ਦੇ।
ਮੋਟਰਸਾਈਕਲ ਤੇ ਜਾਣਾ
ਹਾਂ,
ਜਾਣਾ ਰੋ ਨਾ ਫੇ, ਰੋ ਨਾ ਫੇ, ਚੁੱਪ ਕਰ ਜਾ, ਰੋ ਨਾ।
ਹੁਣ ਉਹੀ ਆ, ਹੁਣ ਇਹਦਾ ਝੂਠਾ ਰੋਣਾ ਬਸ।
ਨਾ। ਅੰਜੂ ਸੱਚੀ ਕਰਦੀ ਆ,
ਨਾ ਰੋਂਦੀ ਤੇ ਹੈਗੀ ਆ।
ਹਾਂ,
ਠੀਕ ਹੈ। ਪਾਣੀ ਅੱਖਾਂ 'ਚ ਮੈਂ ਪਾਤਾ ਹੋਣਾ ਜਾਂ ਸੁਖਵੀਰ ਪੀਰ ਨੇ ਨਾ, ਸੁਖਵੀਰ ਨੇ ਪਾਣੀ ਪਾਤਾ ਹੋਣਾ ਜਾਂ ਮੈਂ ਪਾਤਾ ਹੋਣਾ।
ਹਾਂ, ਰੋਂਦੀ ਤੇ ਹੈਗੀ ਆ। ਮੈਨੂੰ ਮਾਰੀ ਜਾਂਦਾ ਇਹ ਤਾਂ।
ਚੱਲ ਕੋਈ ਨਾ, ਚੁੱਪ ਕਰ ਜਾ, ਗੁੱਡ ਬੱਚਾ।
ਕੁੜੀਆਂ ਨੂੰ ਨਹੀਂ ਐ ਕਰੀਦਾ ਹੁੰਦਾ ਵੀ ਝੂਠੀ ਕਰਦੀ ਹੈ।
ਉਹ ਮੈਂ ਥੋੜ੍ਹਾ ਕਰਦਾ।
ਆ ਮੈਂ ਸਾਨੂੰ ਪਤਾ
ਹੂੰ।
ਮੈਂ ਲੜਨ ਦੇ ਮੂਡ 'ਚ ਨਹੀਂ।
ਮੁੰਡੇ ਬਹਾਨਾ ਲਾ ਸਕਦੇ, ਕੁੜੀਆਂ ਨੀ ਲਾਉਂਦੇ।
ਲੈ ਆਹ ਅੱਖਾਂ ਦਿਖਾ ਡੈਡੀ ਨੂੰ, ਦੇਖੀ ਝੂਠੀ ਰੋਨੀ ਆ, ਅੱਖਾਂ ਦਿਖਾ।
ਡੈਡੀ ਕਹਿੰਦਾ ਝੂਠੀ ਡੋਂਗੀ ਪਾਣੀ ਪਾਤਾ ਹੁਣ ਸੁਖਵੀਰ ਘਰ ਦੇ ਗਲਾਸ ਪਾਏ ਪਾਣੀ ਦੇ।
ਕਿੰਨਾ ਟਾਈਮ ਕਰਤਾ ਤੁਸੀਂ।
ਨਾ ਸਕੂਲ ਨੂੰ ਜਾ ਕੇ, ਸਕੂਲ ਨੂੰ ਕਿਤੇ ਬਹਾਨੇ ਬਹੂਨੇ ਲਾਉਣੇ, ਅੱਖਾਂ 'ਚ ਥੁੱਕ ਥੱਕ ਲਾ ਕੇ ਪਾਣੀ ਕੱਢਦਾ ਹੁੰਦਾ ਸੀ ਅਸੀਂ।
ਇਹ ਬਾਤ ਤੇ ਉਹ ਕਹਿੰਦੀ ਤਾਂ ਹੈਗੀ ਆ ਵੀ ਉਹ ਤੂੰ ਤਾਂ
ਉਹ ਆਪਾਂ ਕਰਦੇ ਸੀ।
ਹਾਂ ਹਾਂ, ਮੈਂ ਤਾਂ ਬਹੁਤ ਬਹਾਨੇ ਲਾਏ, ਮੈਂ ਬਹੁਤ ਬਹਾਨੇ ਲਾਏ।
ਬਲਜਿੰਦਰ ਥੋੜਾ ਤੀ, ਤੂੰ ਤਾਂ ਕੁੜੀਆਂ ਨਹੀਂ ਇਹ ਕਰੇ ਕਰਦੀਆਂ।
ਇਹ ਤਾਂ ਅੱਜ ਮੈਂ ਸਵੇਰੇ ਜਦੋਂ ਮੈਂ ਕੱਪੜੇ ਧੋਂਦੀ ਸੀ, ਕਹਿੰਦੀ ਮੈਨੂੰ ਤਾਂ ਤਿਆਰ ਕਰਦੇ ਸਕੂਲ ਜਾਣਾ।
ਹੂੰ।
ਅੱਜ ਹੈਗੀ ਆ ਛੁੱਟੀ, ਅੱਜ ਅੱਜ ਪੱਪੂ ਦਾ ਹੈਗਾ ਸੰਡੇ।
ਅੱਜ ਹੈਗਾ ਸੰਡੇ, ਕੱਲ੍ਹ ਨੂੰ ਖਾ ਲੋ ਬੰਦੇ, ਕੱਲ੍ਹ ਨੂੰ ਜਾਓ ਮੇਰਾ ਪੁੱਤ ਸਕੂਲ।
ਕੱਲ ਨੂੰ ਜਾਊਗੀ ਪੱਪੂ ਸਕੂਲ ਨੂੰ।
ਕਰਨ ਨਾਲੇ ਜਾਣਾ ਬਸ ਅਸੀਂ, ਕਰਨ ਨਾਲੇ ਜਾਣਾ।
ਹੁਣ ਤੇ ਮੈਂ ਕਰਨ
ਗਰਾਰੀ ਤਾਂ ਕਰਨ ਨਾਲ ਫਸੀ ਵੀ ਆ ਹੁਣ।
ਤਾਂ ਹੁਣ ਤੇਰੀ ਪੁੱਛ ਲੈ, ਤੇਰੀ ਜਠਾਣੀ ਨੇ ਰੋਟੀ ਰੂਟੀ ਖਾ ਲਈ ਕਿ ਚੱਕਰ ਖਾ ਕੇ ਗਿਰ ਕੇ ਗਿੱਜਾ ਗਿਰ?
ਨਾ ਮੇਰੀ ਐ ਤਾਂ ਜਠਾਣੀ ਨੇ ਚੌਲ ਕੜੀ ਚੌਲ ਖਾ ਲਏ।
ਅੱਛਾ
ਅੱਜ ਕੱਲ ਸ਼ਾਮ ਤੇ ਆਉਣ ਲੱਗੇ ਆ ਮੇਰੇ ਤਾਂ।
ਐ ਤਾਂ ਰੋਟੀ ਵੀ ਬਣਾ ਲਈ ਇਹਨਾਂ ਨੇ, ਭਾਂਡੇ ਵੀ ਮਾਂਜ ਲਏ।
ਅੱਛਾ
ਹੂੰ।
ਇਹ ਜ਼ਿਆਦਾ ਹੁਣ ਕੇ ਆਉਣ ਲੱਗਿਆ, 15-20 ਮਿੰਟ ਤਾਂ ਜ਼ਿਆਦਾ ਆਉਣ ਲੱਗੇ ਨਾ।
ਅੱਛਾ।
ਐ ਤਾਂ ਕਰੇ ਇਹਨਾਂ ਨੇ ਕੰਮ, ਐ ਨਹੀਂ ਵੀ ਹਾਂ ਕੰਮ ਨਾ ਹੀ ਕਰਿਆ ਹੋਵੇ।
ਅਸਲ ਵਜ੍ਹਾ ਦੱਸਾਂ ਚੱਕਰ ਆਉਣ ਦੀ? ਦੱਸਾਂ ਤੁਹਾਨੂੰ ਵਜ੍ਹਾ?
ਕਿਆ ਵੀ ਜਾਣ ਨੂੰ ਕਹਿੰਦੀ?
ਨਹੀਂ, ਪਹਿਲਾਂ ਪਹਿਲਾਂ ਤਾਂ ਮੈਨੂੰ ਕਹਿੰਦੇ ਹੁੰਦੇ ਤੇ, ਅਸਲ ਵਜ੍ਹਾ ਹੈ ਜੀ।
ਹਾਂ।
ਇਹ ਆ ਕੱਲ ਦੇ ਛੱਡਿਆ ਹੋਇਆ
ਉਹ ਅੱਜ ਇਹ ਤਾਂ ਹੁਣ ਲੱਗੀ ਫਿਰਨ ਦੇ।
ਹੁਣ ਲੱਗ ਗਈ ਉਹੀ ਬਸ, ਉਹਦਾ ਫੋਨ ਤੋਂ ਲੌਕ ਖੋਲਿਆ ਤਾਂ ਉਹੀ ਲੱਗ ਗਈ।
ਇੰਨਾ ਨਹੀਂ।
ਉਹਨਾਂ ਨੂੰ ਰਵਿੰਦਰ ਨੂੰ ਦੇਖੀ ਜਾਂਦੀ, ਜੈਸਵੀਰਾਂ ਨੂੰ ਵੀ ਕਿਆ ਕਰਦੇ ਕਿਆ ਨਹੀਂ, ਹੋਰ ਕਿਸੇ ਨੂੰ ਨਹੀਂ ਕੁਛ ਵੀ ਨਹੀਂ ਦੇਖਣਾ, ਬਸ
ਸਹੀ ਗੱਲ ਆ, ਆਪਾਂ ਕਦ ਝੂਠ ਬੋਲੀਏ ਮੈਂ ਯਾਰ।
ਉਹਨਾਂ ਨੂੰ ਦੇਖੀ ਜਾਂਦੇ ਬਸ ਦੁਬਾਰਾ ਦੁਬਾਰਾ।
ਆ ਕੁੜੀ ਦੇ ਨੂੰ ਮਿਰਚਾਂ ਮੁਰਚਾਂ ਚਬਾ ਦੋ।
ਹੂੰ।
ਇਹਨੂੰ ਰੱਖ ਲਾ ਉਰੀ, ਮੈਂ ਤਾਂ ਕਹਿੰਦੀ ਸੌਂ ਜਾਣੇ ਨੇ ਤੇਰੇ ਕੋਲ।
ਰਹਿ ਜਾਵੇ, ਮੈਂ ਕਿਤੇ ਗਈ ਵੀ ਆ।
ਉਹ ਬੁੱਬੇ ਰਹਿਣਾ ਸੁੱਖੋ ਮੰਮਾ ਕੋਲ ਰਹਿਣਾ ਕਿ ਜਾਣਾ ਸਾਡੇ ਨਾਲ? ਹਾਂ, ਮੇਰੇ ਨਾਲ ਜਾਣਾ, ਕਰਨ ਨਾਲ ਜਾਣਾ? ਚੱਲ ਕਰਨ ਦੀ ਮੈਂ ਕਟਾਈ ਕਰ ਦੂੰਗਾ। ਹੁਣ ਨੱਕ ਵੀ ਚੋਣ ਲੱਗ ਗਿਆ ਇਹਦਾ, ਹੈਂਕੀ ਹੁੱਕੀ ਜਿਹਾ ਚੱਕ ਲੈ ਨਾਲ। ਤੇ ਹੁਣ ਚੱਲੀਏ ਹੈਂਕੀ ਪਿੱਛੇ ਅੱਗੇ ਪਿੱਛੇ ਜੱਤ ਮਾਰੀ।
ਬਸ ਇੱਥੇ ਹੈਗਾ ਹੁਣ ਕੀ, ਚਲੋ ਚਲੋ।
ਅੱਜ ਬੜੀ ਰੰਗ ਬਰੰਗੀ ਜੀ ਵੀ, ਸਲਵਾਰ ਹੋਰ, ਸੂਟ ਹੋਰ, ਚੁੰਨੀ ਹੋਰ।
ਨਾ ਸਲਵਾਰ ਤਾਂ ਚਿੱਟੇ ਫੁੱਲਾਂ ਨਾਲ ਮਿਲਦੀ ਆ, ਚੁੰਨੀ ਦਾ ਰੰਗ ਨਹੀਂ ਮਿਲਿਆ ਹਨਾ।
ਇਹਦਾ ਸੁੱਖੋ ਭੈਣ ਜੀ ਵਾਲੀ, ਸੁੱਖੋ ਭੈਣ ਜੀ ਵਾਲੀ ਚੱਕ ਲਈ।
ਉਹ ਫਿਰ ਮੈਂ ਕਿਹੜਾ ਲਈ ਤੀ, ਮੈਂ ਕਿਹਾ ਚੱਲ ਜਾਣੀ ਆ।
ਹਾਂ ਹਾਂ
ਹੁਣ ਚੁੰਨੀ 'ਚ ਫਰਕ ਆ ਥੋੜਾ ਜਿਹਾ, ਕੋਈ ਨਾ ਚੱਲ ਜਾਣ, ਕੀ ਨੀ ਦੇਖਣਾ, ਪਸੰਦ ਕਰਨੇ ਵਾਲੇ ਨੇ ਪਸੰਦ ਕਰ ਲਈ।
ਹਾਂ ਹਾਂ। ਚੱਲ ਇਹਨੂੰ ਪਹਿਲਾਂ ਕਰਨ ਕੋਲੇ ਛੱਡ
ਚੱਲ ਕਰਨ ਕੋਲ ਛੱਡ।
ਚਲੋ ਫਿਰ, ਚਲੋ ਚਲੋ ਚਲੋ
ਦੇ। ਚਲੋ ਕਰਨ ਕੋਲੇ ਛੱਡ ਦਿੰਦੇ ਇਹਨੂੰ, ਬਾਕੀ ਕੰਮ ਸਾਰੇ ਕਰਾਂਗੇ ਬਾਅਦ ਚ।
ਚਲੋ ਵਾਹਿਗੁਰੂ।
ਤੇ ਹੁਣ ਅਸੀਂ ਨਿਕਲਦੇ ਜੀ ਵਾਹਿਗੁਰੂ ਦਾ ਨਾਮ ਲੈ ਕੇ।
ਪਾਪਾ ਦਾ ਨਾਲ ਚੱਕ ਬੈੱਡ ਤੋਂ।
ਚੱਕ ਲੈ ਰੁਮਾਲ, ਇੱਕ ਰੁਮਾਲ ਤਾਂ ਮੇਰੀ ਜੇਬ 'ਚ ਵੀ ਹੈਗਾ ਆ। ਮੇਰਾ ਪੁੱਤ ਮੇਰੇ ਨਾਲ ਜਾਊਗਾ। ਕਿਹਦਾ ਮੋਟਰਸਾਈਕਲ ਲੈ ਕੇ ਜਾਣਾ? ਲੈ ਕਰਨ ਨਾਲ ਜਾਣਾ ਬਸ, ਕੋਈ ਸਾਡਾ ਸਾਲਾ ਚਾਅ ਹੀ ਨਹੀਂ ਹੈਗਾ, ਬਸ ਕਰਨ ਨਾਲ ਜਾਣਾ।
ਕਰਨ ਨਾਲ ਜਾਣਾ, ਇਹਨੂੰ ਕਰਨ ਨਾਲ ਹੈ ਪਿਆਰ।
ਹਾਂ, ਕਿਆ ਕਿਆ ਲੱਭਦੀ?
ਕਿਆ ਲੈਣਾ? ਪਤਾ ਨਹੀਂ, ਰੁਮਾਲ ਮੇਰੇ ਵਾਲਾ ਕੱਢਣ ਨੂੰ ਫਿਰਦੀ ਆ ਹੁਣ।
ਕਹਿੰਦੀ ਹੈ ਨੀ।
ਜੇਬ 'ਚ ਹੈਗਾ ਮੇਰੇ ਰੁਮਾਲ ਇੱਧਰ ਹੀ 'ਚ।
ਆ ਕਿਆ ਹੋ ਗਿਆ ਪੱਗ ਨੂੰ ਤੁਹਾਡੇ ਨਾਲ ਤਾਂ?
ਕਿਆ ਹੋ ਗਿਆ? ਦੁਬਾਰਾ ਹੀ ਬੰਨਣੀ ਪਊਗੀ।
ਪਿੱਛੇ ਤੇ ਉਹ ਖੁੱਲਦੀ ਆ ਸਾਈਡ ਤੋਂ।
ਖੁੱਲਦੀ ਆ। ਆਏ ਹਾਏ, ਆ ਮੇਰਾ ਰੁਮਾਲ ਆ ਮੇਰਾ ਪੁੱਤ ਇਹ।
ਨਹੀਂ, ਉਹ ਤੇਰਾ।
ਫਿਰ ਇਹ ਕਿਹਦਾ ਹੈ?
ਤੁਹਾਡਾ ਨਹੀਂ। ਕਹਿ ਪਾਪਾ ਜੀ ਤੁਹਾਡਾ ਰੁਮਾਲ ਇਹ ਹੈ, ਕੀ ਕਹੂੰਗੀ?
ਡੈਡੀ ਜੀ।
ਸਾਰੇ ਸਾਰੇ
ਲਿਆ ਜੀ।
ਉਹਨਾਂ ਦੇ ਆਣਾ।
ਹਾਂ, ਇਹ ਕਹਿੰਦੀ ਮੈਂ ਲੈਣਾ। ਚੱਲ ਇਹਨੂੰ ਦੇ ਦੇ। ਚੱਲੀਏ ਫਿਰ ਹੁਣ ਲੈ ਕੇ ਵਾਹਿਗੁਰੂ ਦਾ ਨਾਮ।
ਚਲੋ ਜੀ, ਚਲੋ ਚਲੋ ਚਲੋ, ਕਰਨ ਨਾਲ ਚਲੋ
ਚਲੋ ਠੀਕ ਆ ਜੀ, ਹੁਣ ਤੁਹਾਨੂੰ ਗਾਹਾਂ ਚੱਲ ਕੇ ਮਿਲਦੇ ਆ। ਅੱਜ ਦੇਖੀ ਜਾਊਗੀ ਵੀ ਕਿਆ ਕਿਆ ਪ੍ਰੋਗਰਾਮ ਬਣਦਾ। ਲੋ ਜੀ, ਅਸੀਂ ਪਹੁੰਚ ਗਏ ਜੀ ਆਪਣੀ ਭੈਣ ਕੋਲ, ਬਲਜਿੰਦਰ ਕੋਲ, ਤੇ ਇੱਧਰ ਮਿਲੋ ਮੇਰੇ ਭਾਣਜੇ ਨੂੰ।
ਭਾਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇਹਨਾਂ ਨੇ ਬਿਜ਼ਨਸ ਕਰਿਆ ਜੀ ਸ਼ੁਰੂ, ਬਿਜ਼ਨਸ ਸ਼ੁਰੂ ਕਰਿਆ। ਤੁਸੀਂ ਦੇਖ ਰਹੇ ਹੋਣਾ ਵੀ ਸਮਾਨ ਜਿਹੜਾ ਨੀਲਾ ਨੀਲਾ ਨੀ ਤੇਰੇ ਭਾਈ ਕਿਆ
ਵੇ ਮੇਰੇ ਹੱਥ ਦੀਆਂ ਚੂੜੀਆਂ ਤਾਂ ਦਿਖਾ ਦੇ ਵੇ ਭਾਈ। ਮੇਰੇ ਹੱਥ ਦੀਆਂ ਬੰਗਾਂ ਤਾਂ ਦਿਖਾ ਦੇ ਵੇ।
ਤੇਰੇ ਹੱਥ ਦੀਆਂ ਬੰਗਾਂ ਮੇਚ ਨਹੀਂ ਆਉਣੀਆਂ ਵੀ।
ਬੰਗਾਂ ਚੜਵਾ ਦੇ ਵੇ।
ਬੰਗਾਂ ਕਿਹੜੇ ਰੰਗ ਦੇ ਚਾਹੀਦੇ ਤੈਨੂੰ? ਗ੍ਰੀਨ?
ਗ੍ਰੀਨ ਨਹੀਂ।
ਹਾਂ, ਪਹਿਲਾਂ ਮੈਨੂੰ ਦੇਖ ਤਾਂ ਲੈਣ ਦੇ ਕੱਢ ਕੇ। ਆਏ ਹਾਏ ਹਾਏ, ਹਾਂ।
ਮੈਂ ਨਹੀਂ ਲੈਣਾ ਰੰਗ ਦੀ ਇਹ। ਭਾਈ ਦੀ ਵਿੱਚ ਵਾਇਸਨ ਕੰਮੀ ਹੋ ਆ।
ਅੱਛਾ, ਉਹ ਨਹੀਂ ਨਹੀਂ, ਕਮੀ ਨਹੀਂ ਹੈਗੀ। ਆਏ ਹਾਏ, ਹੋਰ ਕਿਹੜੀ ਕੱਢਾਂ ਹੁਣ? ਹੀਰਾ ਕੱਢ ਆ, ਹੀਰਾ, ਹੀਰੇ ਵਰਗਾ ਹੀਰਾ, ਹੀਰਾ ਆ।
ਖਬਰ ਕਿਹੜਾ ਹੀਰਾ ਕੱਢਣਾ।
ਤੈਨੂੰ ਕੁਸਲਾ ਸਾਹਿਬ ਪਸੰਦ ਵੀ ਆਊਗਾ।
ਨਾ ਵੇ।
ਕਲਰ ਇਹ ਵੀ ਉਹੀ ਨਿਕਲਿਆ।
ਹਰਾ ਹੀਰਾ ਹੀ ਦੱਸੀ ਜਾਂਦੇ ਆ।
ਇਹ ਹਰਾ ਹੀ ਹਰਾ ਨਿਕਲੀ ਜਾਂਦਾ ਇਹ ਹੁਣ ਇਹ।
ਵੇ ਮੁੰਡਿਆ, ਤੂੰ ਦਿਖਾ ਕੋਈ ਰੰਗ।
ਇਹ 22 ਨੰਬਰ ਦੀ ਹੈ ਨਾ।
ਆ ਤਾਂ ਮਲਟੀ
ਪਿੰਕ ਪਿਆ ਭਾਈ, ਤੇਰਾ ਦਿਮਾਗ ਕਿੱਥੇ? Orange colour.
ਆ ਤਾਂ ਮਲਟੀ।
ਕਿੱਥੇ ਪਿਆ?
ਆਹ ਦੇਖਾ, ਮੁੰਡੇ ਨੇ ਕੱਢਿਆ ਮਲਟੀ ਕਲਰ।
ਹਾਂ। ਲੁੱਟ ਕੇ ਨਹੀਂ ਲਿਜਾਣਾ, ਪੈਸੇ ਦੇ ਕੇ ਲੈ ਕੇ ਜਾਣਾ ਜੇ ਕੁਛ ਲਿਜਾਣਾ, ਤੈਨੂੰ ਪਹਿਲਾਂ ਦੱਸ ਦਿੰਦਾ।
ਪਾਪਾ ਕਰੇ ਮੇਰੇ ਆ ਲਾਈਟ ਪਿੰਕ।
ਵੇ ਆਉਂਦੀਆਂ ਨਹੀਂ ਵੇ ਭਾਈ।
ਆ ਲਾਈਟ ਪਿੰਕ ਹੈ ਜੀ। ਇਹਨੂੰ ਪਤਾ ਹੈ ਸਾਰਾ ਨਾ ਦੁਕਾਨ ਦਾ।
ਮੈਂ ਸਾਈਜ਼ ਤਾਂ ਪਤਾ ਨਹੀਂ ਤੁਹਾਨੂੰ ਮੇਰਾ।
ਸਾਈਜ਼ ਤਾਂ ਹੁਣ ਤੈਂ ਦੱਸਣਾ ਭਾਈ ਕਿਹੜਾ ਤੇਰੇ ਹੱਥ ਦਾ।
3 4।
ਹਾਂ, 3-4 ਕਿਹੜਾ ਹੁੰਦਾ ਸਾਈਜ਼ ਸਾਲਾ ਇਹ?
3 9, ਪਤਾ ਨਹੀਂ 2 9।
ਆ ਤਾਂ ਕੱਲਾ ਢੱਕਣ ਜੀ ਫੜਾਤਾ ਭਾਈ ਤਾਂ ਯਾਰ। ਆ ਅੱਧਾ ਤੂੰ ਇਹੋ ਜਿਹੀ ਦੀ ਗੱਲ ਕਰ, ਕੋਈ ਸੋਨੇ ਦਾ ਪਾ ਕੰਗਣ ਲੈ। ਹਾਂ, ਦੇਖ ਤਾਂ ਲੈ ਕਿਆ ਚੀਜ਼ਾਂ ਲੈ, ਸੋਨੇ ਦੇ ਕੰਗਣ ਹੈ, ਹੋਰ ਕਿਆ ਚਾਹੀਦਾ ਤੈਨੂੰ?
ਮੈਂ ਭਾਈ ਰੱਖ ਦੇ ਵਿੱਚੇ, ਕੋਈ ਨਾ।
ਲੈ, ਉਹ ਤਾਂ ਤੇਰੀ ਜਾਨ ਨੂੰ ਘਾਟਾ ਲੱਤਰ ਚੂੜੀਆਂ ਕਰਾਤੀਆਂ ਅੱਜ, ਕੱਦੀ ਰੌਲਾ ਪਾਉਂਦੀ ਆ। ਪਾ ਕੇ ਦੇਖ, ਨਹੀਂ ਮੈਂ ਹੁਣ ਸੁਨਿਆਰ ਤੇ ਛੋਟੀਆਂ ਬੜੀਆਂ ਕਰਵਾ ਦਵਾਂ ਲੈ।
ਵੇ ਛੋਟੀਆਂ ਵੇ, ਤੈਨੂੰ ਮੇਰਾ ਸਾਈਜ਼ ਨਹੀਂ ਪਤਾ ਵੇ।
ਉਹ ਮੈਂ ਹੋ ਆ ਆ 3-4 ਤੋਲੇ ਦੀ ਤਾਂ ਬਣਾਤੀ ਆ ਮੈਂ ਇਕੱਠੀ।
ਆ ਅੱਛਾ, ਆ ਨੇਲ ਪੇਂਟ ਕਿੰਨੇ ਦੀ ਆ? ਇਹ ਤਾਂ ਤੇਰੀ ਕੁੜੀ ਦੇ ਕੰਮ ਆਉਣੀ। ਹਰੀਤ ਲੈ ਲੈ ਨੀ।
ਕਾ ਸਾਰੇ ਇੱਕ ਨਹੀਂ ਕਰਦੇ ਆ। ਕਿਹੜਾ ਵਰਤਦਾ ਸਾਰਾ ਆਪਣੇ ਗਾਹਾਂ ਕੁੜੀਆਂ ਨੂੰ ਦੇ ਦਿੰਦੇ ਆ, ਕੁੜੀਆਂ ਗਾਹਾਂ ਆਪਣੇ ਕੁੜੀਆਂ ਨੂੰ ਦੇ ਦਿੰਦੀਆਂ। ਇਹ ਸੋਨਾ ਇੱਕ ਨਹੀਂ ਚੱਲਦਾ ਰਹੀ ਜਾਂਦਾ ਗਾ।
ਆ ਚੂੜੀ
ਔਰ ਉਹ ਨਹੀਂ ਤੇਰੇ ਵਾਸਤੇ ਮਹਿੰਗੀਆਂ ਬਹੁਤ ਆ। ਪੀ ਲਓ ਮੇਰਾ ਲਹੂ ਤੁਸੀਂ। ਉਹ ਸਿੱਧਾ ਕੰਮ ਕਰੋਗੇ ਕਿ ਨਹੀਂ? ਇਹ ਇੱਥੇ ਰੱਖਾਂ, ਇੱਕ ਮਿੰਟ ਫੜ ਜਾ। ਆ ਹੈ ਸੰਦੀਪ ਤੇਰੇ ਆ ਤੇਰੇ ਮੇਚ ਦੀਆਂ ਹੈ, ਐਨ ਦੇਖੀ।
ਇਹ ਵੀ ਨਹੀਂ ਆਉਣੀ ਹੈ।
ਲੈ।
ਅੰਨ ਖਾਣਾ ਘਟਾ ਲਓ ਥੋੜਾ ਜਿਹਾ ਅੰਨ। ਆਉਣੀਆਂ ਨਹੀਂ ਉੱਥੇ। ਸਾਲਾ ਮੇਰੇ ਸਾਰੇ ਅਰਮਾਨਾਂ ਪਰ ਪਾਣੀ ਫੇਰਤਾ। ਹੁਣ ਜਵੇਲਰ ਵੀ ਕਿਆ ਕਹੂੰਗਾ ਵੀ ਇੰਨਾ ਸਮਾਨ ਬਣਵਾ ਲਿਆ, ਸਾਲਾ ਲਿੱਤਾ ਇੱਕ ਵੀ ਨਹੀਂ।
ਮੈਂ ਤੈਨੂੰ ਸਾਈਜ਼ ਹੀ ਨੀ ਚੱਕਣਾ ਆਉਂਦਾ ਵੇ।
ਸਾਇਜ਼ ਜਦੋਂ ਤੂੰ ਦੱਸੂਗੀ 22/35 ਆ ਆਊਗੀ ਤੇਰੇ ਨਾ। ਸਾਡਾ ਹੁਣ ਮੈਂ ਦਵਾਉਣੀ ਨਹੀਂ ਇਹਨੂੰ ਕੁਛ ਵੀ। ਤੈਨੂੰ ਹੁਣ ਪਤਾ ਕਿਆ ਹੁਣ ਅਬ ਚੱਲ ਵੈਸਲੀਨ ਲੈ ਲੈ ਤੂੰ, ਵੈਸਲੀਨ ਲੈ ਲੈ।
ਲੈ ਲਈ ਜੀ ਮੈਂ, ਆ ਦੇਖੋ ਛੋਟੀ ਸ਼ੀਸ਼ੀ ਲੈ ਲਈ।
ਛੋਟੀ ਸੀਸੀ ਲੈ ਲਈ, ਸਮਾਨ ਤਾਂ ਲਈ ਫਿਰਦੀ ਆ ਤੂੰ। ਹੈਂ।
ਹਾਂਜੀ, ਆ ਸੁਰਖੀ ਵੀ ਲੈ ਲਈ।
ਹੂੰ।
ਠੀਕ ਹੈ, ਪੈਨ ਵੀ ਲੈ ਲਿਆ, ਲਿਪ ਲਾਈਨਰ ਵੀ ਲੈ ਲਿਆ, ਲਿਪ ਕਲੋਜ਼ ਵੀ ਲੈ ਲਈ, ਘੜੀ ਵੀ ਲੈ ਲਈ।
ਹੂੰ। ਹਾਂ। ਅੱਛਾ। ਆ ਜਿਹੜਾ ਲਿਪ ਕਲੋਜ਼ ਹੈ ਨਾ, ਇਹਨੂੰ ਲਿਪ ਕਾਪਰ ਲਾ ਕੇ ਲਿਪ ਕਲੋਜ਼ ਰੱਖਿਆ ਕਰ ਥੋੜਾ ਜਿਹਾ।
ਆ ਦੇਖੋ,
ਹਾਂ, ਬਸ ਕਲੋਜ਼ ਹੀ ਰੱਖਿਆ ਕਰ। ਨੇਲ ਪਾਲਿਸ਼ ਤਾਂ ਵਧੀਆ ਹੈ ਨਾ।
ਨੇਲ ਪੇਂਟ ਵੀ ਲੈ ਲਈ ਮੈਂ।
ਵੈਸੇ ਬਲਜਿੰਦਰ ਨੇ ਇਹ ਕੰਮ ਤਾਂ ਇੱਕ ਵਧੀਆ ਕਰਿਆ ਵੀ ਚੱਲ ਫ੍ਰੀ ਰਹਿਣ ਦੇ ਨਾਲ ਨਾਲ ਆਪਣਾ ਥੋੜਾ ਜਿਹਾ ਆਪਣਾ ਬਿਜ਼ਨਸ ਕਰੂਗੀ ਥੋੜਾ ਬਹੁਤਾ, ਚੱਲ ਲੱਲਾ ਭੱਬਾ ਕਰੂਗੀ ਉਹ ਕੁਛ ਨਾ ਕੁਛ ਤਾਂ।
ਚੱਲ ਸਕਦਾ।
ਗੱਲ ਤਾਂ ਹੁੰਦੀ ਵੀ ਜੇ ਬੰਦਾ ਹਿੰਮਤ ਕਰੇ ਤਾਂ ਕਿਆ ਨਹੀਂ ਹੁੰਦਾ। ਕਹਿੰਦੇ ਜੇ ਚੂਹਾ ਪੱਟਣ ਲੱਗਦਾ ਤਾਂ ਪਹਾੜ ਵੀ ਪੱਟ ਦਿੰਦਾ, ਜੇ ਪੱਟਣਾ ਸ਼ੁਰੂ ਕਰੂੰਗਾ। ਜੇ ਉਹ ਪਹਿਲੇ ਹੀ ਦੇਖ ਕੇ ਡਰ ਜਾਵੇ ਫਿਰ ਗੱਲ ਕੁਛ ਹੋਰ ਹੋ ਜਾਂਦੀ ਆ। ਤੇ ਹੁਣ ਭਾਣਜਾ ਕੋਈ ਸੌਦਾ ਵੇਚਿਆ ਵੀ ਅੱਜ ਤੱਕ?
ਮੈਂ
ਹਾਂ, ਮੈਂ ਨਹੀਂ ਵੇਚਿਆ ਕਿ ਮੈਂ ਤਾਂ ਸਕੂਲੋਂ ਜਾਂਦਾ, ਮੰਮੀ ਉਹ ਵੇਚਦੀ ਆ। ਕਿਆ ਤੂੰ ਕਿਆ ਕੱਢੀ ਖੜੀ ਆ? ਦੇਖ ਲਓ, ਇਹ ਪਤਾ ਨਹੀਂ ਕਿਆ ਕਿਆ ਕੱਢੀ ਜਾਂਦੀ ਹੈ ਇੱਧਰ। ਕਿਆ ਇਹ
ਲਿਪਸਟਿਕ ਆ ਇੱਥੇ।
ਲਿਪਸਟਿਕਾਂ ਸਾਰੀਆਂ।
ਲਿਪਸਟਿਕ ਨਹੀਂ, ਇਹ ਤਾਂ ਕੁਛ ਹੋਰ ਚੱਕੀ ਫੜੀ ਧਾਗਾ ਜਿਹਾ ਹੱਥ 'ਚ। ਕਿਆ ਹੈ ਪੱਟੀ ਜੀ?
ਇਹ ਘੜੀ।
ਘੜੀ ਆ।
ਹਾਂ, ਘੜੀ ਦਾ ਹੈ।
ਉੱਤੇ ਵੀ।
ਚਲੋ ਇੱਥੇ ਸਮਾਨ ਤਾਂ ਵਾਧੂ ਆ ਜੀ। ਕਿਆ ਇਹਨਾਂ ਨੂੰ ਦਿਖਾਵਾਂ, ਕਿਆ ਇਹਨਾਂ ਨੂੰ ਨਾ ਦਿਖਾਵਾਂ।
ਵੈਸੇ ਆ
ਇਹਨਾਂ ਦੇ ਨੱਕ ਥੱਲੇ ਕੁਛ ਨਹੀਂ ਆਉਂਦਾ। ਇਹ ਜਾਂਦੀਆਂ ਸ਼ੋਰੂਮਾਂ 'ਚ, ਇਹ BR ਮਾਲ 'ਚ ਜਾਣਗੀਆਂ, ਕਦੇ ਉਹ ਉੱਥੇ ਜਾਣਗੀਆਂ, ਉੱਥੇ ਇਹਨਾਂ ਦੇ ਨੱਕ ਥੱਲੇ ਸਾਰਾ ਕੁਛ ਆ ਜਾਂਦਾ।
ਲੈ ਤਾਂ ਲਿਆ ਬੇ ਭਾਈ, ਹੁਣ ਇੰਨਾ ਕਿੰਨਾ ਕੁ ਲੈਣਾ, ਦੇ ਦੇ ਪੈਸੇ ਹੋਰ।
ਇੱਥੇ ਪੈਸੇ ਆ, ਪੈਸੇ ਦੇ ਕੇ ਜਾਣੇ ਉਹਨੂੰ, ਕਿਤੇ ਐ ਨਾ ਫ੍ਰੀ ਫੰਡ 'ਚ ਦੇ ਤੇ ਤਾਂ ਵੀ ਸ਼ੁਕਰ ਆ।
ਦੇ ਤੇ ਜੀ ਮੈਂ।
ਉਮੀਦ ਤਾਂ ਹੈ ਨਹੀਂ ਸੀ ਮੈਨੂੰ ਵੀ ਤੂੰ ਦਊਂਗੀ ਕੋਈ ਰੁਪਈਆ।
ਮੇਰੇ ਤੇ ਉਮੀਦ ਕਿਹਨੂੰ ਆ?
ਅਜੇ ਪ੍ਰੋਪਰ ਸੈਟਿੰਗ ਹੋਣੇ ਵਾਲੀ ਹੈ ਨਾ ਦੁਕਾਨ ਦੀ।
ਮੇਰੀ ਨਣਦ ਨੂੰ ਮੇਰੇ ਤੇ ਪੂਰੀ ਉਮੀਦ ਆ।
ਨਾ ਉਹ ਵੀ ਪ੍ਰੋਪਰ ਸੈਟਿੰਗ ਹੋਣੇ ਵਾਲੀ ਦੁਕਾਨ ਦੀ ਅਜੇ। ਚੱਲ ਇੱਕ ਹੈਗਾ ਉਧਰ ਨੂੰ ਦਰਵਾਜ਼ਾ ਵੀ ਹੈਗਾ ਬਾਹਰ ਨੂੰ। ਚਲ
ਨਣਦ ਦੀ ਦੁਕਾਨ ਆ ਮੇਰੀ ਦੀ।
ਭਾਣਜਾ ਮੰਮੀ ਦੀ ਕਰਨੀ ਤਾਂ ਪੂਰੀ ਸਪੋਰਟ ਆ। ਹੈਂ, ਜਦ ਖੇਲਣ ਜਾਂਦਾ ਹੁੰਦਾ ਆਪਣੇ ਯਾਰਾਂ ਦੋਸਤਾਂ ਕੋਲ ਬਾਹਰ, ਉਹਨਾਂ ਦੀ ਮੰਮੀਆਂ ਨੂੰ ਕਹਿ ਕੇ ਆਂਟੀ ਵੀ ਅਸੀਂ ਦੁਕਾਨ ਕਰੀ ਵੀ ਆ, ਹੈਂ, ਵੀ ਆ ਕੇ ਭਾਈ ਜੇ ਕੋਈ ਤੁਹਾਨੂੰ ਜਿਹੜਾ ਜਰਨਲ ਸਮਾਨ ਆ ਬੀਬੀਆਂ ਭੈਣਾਂ ਦਾ, ਵੀ ਉਹ ਮੇਰੀ ਮੰਮੀ ਨੇ ਸਾਰਾ ਕੁਛ ਰੱਖਿਆ ਹੋਇਆ ਵੀ ਉਹ ਤੁਸੀਂ ਸਾਡੀ ਦੁਕਾਨ ਤੋਂ ਲੈ ਕੇ ਆਉਣਾ, ਬਹੁਤ ਸਸਤੇ ਰੇਟ 'ਚ ਦੇਵਾਂਗੇ, ਕੋਈ ਪੈਸਾ ਮਹਿੰਗਾ ਨਹੀਂ ਲਾਵਾਂਗੇ, ਹੈਂ, ਵੀ ਅਸੀਂ ਬਿਜ਼ਨਸ ਸ਼ੁਰੂ ਕਰਿਆ, ਸਾਨੂੰ ਤੁਸੀਂ ਸਪੋਰਟ ਕਰਨੀ ਹੈ। ਹੈਂ, ਅਤੇ ਉਸ ਹਿਸਾਬ ਨਾਲ ਇੱਦਾਂ ਹੀ ਕੰਮ ਚੱਲਦਾ ਹੁੰਦਾ, ਇੱਦਾਂ ਹੀ ਐਡਵਰਟਾਈਜ਼ਮੈਂਟ ਹੁੰਦੀ ਹੁੰਦੀ ਆ।
ਸਾਨੂੰ ਐਡਵਰਟਾਈਜ਼ਮੈਂਟ ਤਾਂ ਕਰਨੀ ਆਉਂਦੀ ਨਹੀਂ ਜੀ। ਚਲੋ ਮੈਂ ਤਾਂ ਚੱਲ ਵੀ ਹੁਣ ਆਇਆ ਵਾ ਤਾਂ ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦਾ। ਸੰਦੀਪ ਨੇ ਸਮਾਨ ਤਾਂ ਲੱਤਾ ਥੋੜਾ ਜਿਹਾ। ਬਾਕੀ ਤੁਸੀਂ ਬੋਲੋ।
ਇੱਕ ਬਿੰਦੀਆਂ ਦਾ ਪੱਤਾ ਨਹੀਂ ਲੱਤਾ ਕਾਲਾ।
ਉਹ ਬੜੀਆਂ ਜਿਹੀਆਂ ਨੇ, ਬੜੀਆਂ ਜਿਹੀਆਂ, ਜਿਹੜਾ ਉਹ ਸੈਂਟਰ 'ਚ ਪਿਆ, ਇਹ ਸੈਂਟਰ ਵਾਲਾ ਉਹ ਬੜਾ ਜਿਹਾ ਗੋਲ ਜਿਹਾ ਆਹ ਲਾ ਲੈ।
ਆਲੇ।
ਹਾਂ, ਨਾਲੇ ਦੇਖੀ ਕਿੰਨਾ ਵਧੀਆ ਲੱਗਣਾ ਤੇਰਾ। ਇੱਕ ਉਹ ਗਾਉਣ ਵਾਲੀ ਨਹੀਂ ਊਸ਼ਾ, ਊਸ਼ਾ ਜੀ, ਉਹ ਲਾ ਕੇ ਰੱਖਦੀ ਹੁੰਦੀ ਆ ਐਡਾ ਬੜਾ।
ਆ ਸਭ ਠੀਕ ਆ।
ਕਾਲੇ ਰੰਗ ਦਾ ਨੇ, ਕਾਲਾ ਟਿੱਕਾ ਲਾਉਣ ਦੀ ਲੋੜ ਨਹੀਂ ਪਊਗੀ।
ਆ ਦੁਕਾਨਦਾਰ ਜ਼ਿਆਦਾ ਹੀ ਬੋਲਦਾ।
ਇੱਕ ਦੀ ਫਿਰ ਕਾਲਾ ਟਿੱਕਾ ਲਾਉਣ ਦੀ ਲੋੜ ਨੀ, ਮੈਂ ਕਾਲੇ ਰੰਗ ਦੀ ਬਿੰਦੀ ਲਈ ਦੀ ਹੁੰਦੀ ਹਮੇਸ਼ਾ ਐਡੀ ਬੜੀ ਗੋਲ, ਜਿਹੜਾ ਸਾਰਾ ਮੱਥਾ ਢੱਕ ਲਵੇ।
ਨਾ ਬਾਈ।
ਚਲੋ ਜੈ ਲక్ష్ਮੀ ਮਾਤਾ, ਦੁਕਾਨ ਪਰ ਕਰਿਓ ਕਿਰਪਾ, ਇਹ ਬਿਜ਼ਨਸ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ 'ਚ ਜਾਵੇ। ਚਲੋ ਹਜੇ ਤਾਂ ਸ਼ੁਰੂਆਤ ਆ, ਸ਼ੁਰੂਆਤ ਦੇ ਵਿੱਚ ਥੋੜਾ ਜਿਹਾ ਮਤਲਬ ਸੰਘਰਸ਼ ਬੰਦੇ ਨੂੰ ਕਰਨਾ ਪੈਂਦਾ, ਹੌਲੀ ਹੌਲੀ ਆਪੇ ਬੁਲੰਦੀਆਂ ਪਰ ਜਾਂਦਾ ਕੰਮ। ਚਲੋ ਠੀਕ ਆ ਜੀ, ਚੱਲੀਏ ਫਿਰ।
ਚੱਲੀਏ ਜੀ। ਚਲੋ ਜੀ ਚਲੋ।
ਲਿਫਾਫੇ 'ਚ ਪਾ ਲਾ ਸਮਾਨ, ਮਿਲਦੇ ਜੀ ਫਿਰ ਤੁਹਾਨੂੰ। ਬਲਜਿੰਦਰ ਕੋਲ ਤੇ ਚੱਲ ਕੇ ਪਹੁੰਚ ਗਏ ਜੀ ਦਾਊ ਸਾਹਿਬ ਤੇ ਸੰਡੇ ਆ, ਸੰਗਤਾਂ ਆਏ ਵੀ ਇੱਥੇ ਬਾਬਿਆਂ ਕੋਲ, ਸਭ ਆਪਣੀਆਂ ਆਪਣੀਆਂ ਬੇਨਤੀਆਂ ਲੈ ਕੇ।
ਮੱਥਾ ਟੇਕਣਾ ਨਹੀਂ। ਉਤਾਰ।
ਪੁੱਤੋ ਵਾਹਿਗੁਰੂ ਵੀ ਤਾਂ ਕਰਨਾ ਆਪਾਂ ਨੇ, ਜੇ ਸਿਰ ਢਕੂੰਗਾ ਤਾਂ ਹੀ ਕਰੂੰਗਾ, ਹੈਨਾ?
ਨਾ ਨਾ, ਉੱਤਰ ਨੂੰ ਕਹਿੰਦੀ ਆ।
ਉੱਤਰ ਜੀ ਫਿਰ ਕਿਆ ਹੋ ਗਿਆ? ਚਾਬੀ ਤਾਂ ਮੈਂ ਕੱਢ ਲਈ ਇਹਦੀ। ਅਸੀਂ ਆਏ ਜੀ ਅੱਜ ਮੋਟਰਸਾਈਕਲ ਤੇ, ਕਹਿੰਦੇ ਵਾਹਿਗੁਰੂ ਵੀ ਮਿਹਰਬਾਨ ਹੋ ਜਾਂਦਾ ਉੱਪਰ ਤੇ। ਮੌਸਮ ਹੋ ਗਿਆ ਜੀ ਠੰਡਾ ਹੁਣ, ਪਹਿਲਾਂ ਧੁੱਪ ਸੀ ਤੇ ਹੁਣ ਹਵਾ ਠੰਡੀ ਠੰਡੀ ਚੱਲ ਪਈ।
ਸੈਂਡਲ ਕਿੱਥੇ ਰੱਖੇ
ਸੈਂਡਲ ਤੇ ਉੱਥੇ ਹੀ ਰੱਖੀ ਉੱਧਰ। ਚੱਲ ਪ੍ਰਸ਼ਾਦ ਲਿਆ ਤੂੰ।
ਮੈਂ ਪ੍ਰਸ਼ਾਦ ਲਿਆਉਂ। ਰੀਤ ਚੱਲ ਉੱਤਰ।
ਲੈ ਕਿਆ ਇਹਦੇ ਪਰ? ਹਾਂ,
ਉੱਤਰ ਜਾ ਤੂੰ ਹੁਣ।
ਉੱਤਰ ਜਾ, ਚੱਲ।
ਚਲ ਡੈਡੀ ਦੀ ਉਂਗਲੀ ਫੜ, ਮੈਂ ਪ੍ਰਸ਼ਾਦ ਲੈ ਕੇ ਹੱਥ
ਚੱਲ ਆ ਜਾ, ਕੋਈ ਨਹੀਂ ਛੇੜਦਾ ਤੇਰੇ ਮੋਟਰਸਾਈਕਲ ਨੂੰ। ਲੈ ਲੈ, ਹੁਣ ਤੈਨੂੰ ਸੁੱਝਦੀ ਇਹਨੂੰ ਪਾਰੀਆਂ ਕਰਨੀਆਂ। ਚੱਲ ਆ ਚੱਲੀਏ। ਉਹ ਮੰਮਾ ਚੱਲ ਗਈ, ਦੇਖ ਲੈ ਮੰਮਾ ਗਈ ਤੇਰੀ ਉੱਧਰ, ਭੱਜ ਗਿਆ ਜਾ। ਮੰਮਾ ਪ੍ਰਸ਼ਾਦ ਲੈਣ ਗਈ ਹੈ ਚੜਾਉਣ ਵਾਸਤੇ। ਉਹ ਉਹਦੇ ਸਾਹਮਣੇ, ਉਹ ਉਹਦੇ ਸਾਹਮਣੇ ਗਈ, ਉਹ ਪਹੁੰਚ ਗਈ ਦੁਕਾਨ ਤੇ। ਉਹ ਦੇਖੋ, ਧੰਨ ਮਹਾਰਾਜ ਬਾਬਾ ਖੜਕ ਸਿੰਘ ਜੀ ਮਹਾਰਾਜ, ਧੰਨ ਬਾਬਾ ਜਵਾਹਰ ਸਿੰਘ ਜੀ ਮਹਾਰਾਜ, ਸਭ ਨੂੰ ਚੜ੍ਹਦੀ ਕਲਾ 'ਚ ਰੱਖਿਓ, ਸਾਰਿਆਂ ਦੀਆਂ ਕਰਿਓ ਜੀ ਮਨੋਕਾਮਨਾਵਾਂ ਪੂਰੀਆਂ ਤੇ ਸਭ ਨੂੰ ਬਖਸ਼ਿਓ ਦੇ ਅਰੋਗਤਾ ਜੀ। ਰੀਤ ਪਤਾ ਨਹੀਂ ਹੁਣ ਕਿੱਧਰ ਨੂੰ ਭੱਜੀ ਜਾਂਦੀ ਹੈ। ਕਿੱਧਰ ਆ ਭਲਾ ਮੰਮਾ ਤੇਰੀ? ਪਤਾ ਨਹੀਂ ਖੋ ਗਈ। ਉਹ ਆ ਗਈ ਦੇਖ ਸਾਹਮਣੇ, ਉਹ ਦੇਖ ਉੱਧਰ। ਚੱਲ ਜਾ।
ਇੱਕ ਉੱਧਰ ਜਾ ਕੇ ਦਊਂਗੀ। ਗਾਂ ਮੱਥਾ ਟੇਕਾਂਗੇ ਉੱਧਰ, ਆਇਓ।
ਚਲ ਚਲੋ ਚਲੋ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਜਸਮੀਰਾ ਨੇ ਵੀ ਆਉਣਾ ਸੀ, ਪਤਾ ਨਹੀਂ ਮੈਨੂੰ ਲੱਗਦਾ ਉਹ ਆ ਕੇ ਚੱਲ ਗਏ ਹੋਣੇ, ਪਤਾ ਨਹੀਂ ਅਜੇ ਆਉਣਾ। ਤੇ ਹੁਣ ਕਣਕ ਦਾ ਸੀਜ਼ਨ ਸੀ ਜੀ, ਤੇ ਵਾਹਿਗੁਰੂ ਦੀ ਕਿਰਪਾ ਨਾਲ ਭਾਈ ਆਪਣਾ ਆਪਣਾ ਦਸਾਂਧ ਸਾਰਿਆਂ ਨੇ
ਹੱਥ ਜੋੜ।
ਆ ਪੁੱਜਦਾ ਕਰਿਆ ਵਾ ਗੁਰੂ ਘਰ ਚ।
ਸੋਨੇ ਹੱਥ ਜੋੜ ਕੇ ਅਰਦਾਸ।
ਲੈ ਮੈਂ ਵੀ ਯਾਰ ਮੈਂ ਬੂਟ ਖੋਲ੍ਹਣੇ ਅਜੇ ਸੰਦੀਪ,
ਆ ਜਾ ਰੀਤ, ਰੁਕ ਜਾ।
ਅਜੇ ਤੇ ਖੜ ਜਾ ਪੁੱਤ, ਮੈਂ ਬੂਟ ਖੋਲ੍ਹ ਲਵਾਂ। ਤੇ ਅੰਦਰ ਵੀਡੀਓ ਬਣਾਉਣ ਦੀ ਤਾਂ ਮਨਾਹੀ ਆ, ਬਾਕੀ ਤੁਸੀਂ ਬਲੌਗ ਨਾਲ ਬਣੇ ਰਹੋ ਜੀ, ਜੋ ਅੱਗੇ ਕੁਛ ਹੋਇਆ। ਲੈ ਹੈ
ਰਹਿਣ ਦੇ, ਡੈਡੀ ਨੇ ਖੋਲ ਲੈਣੇ।
ਤੂੰ ਆਈਕਣ ਹੀ ਖੁੱਲ ਜਾਣੇ, ਤੂੰ ਪਤਾ ਨਹੀਂ ਕਾਹਦੇ ਤਸਮੇ ਲੱਗੀ ਖੋਲਣ।
ਰੀਤ ਨਾ।
ਰੀਤ ਲੈ ਚੱਲ ਆ ਵੀ ਖੋਲਤਾ। ਠੀਕ ਹੈ ਜੀ, ਮਿਲਦੇ ਆ ਫਿਰ ਤੁਹਾਨੂੰ।
ਹੁਣ ਹੱਥ ਧੋ ਲਾ ਡੈਡੀ ਨਾਲ।
ਮੌਸਮ ਹੋ ਗਿਆ ਜੀ ਸੁਹਾਵਣਾ, ਨਮਸਕਾਰ ਕਰਿਆ ਹੈ, ਹਾਂ ਅਰਦਾਸਾਂ ਬੇਨਤੀਆਂ ਕਰਿਆ ਹੈ।
ਪਹਾੜ ਕਿਵੇਂ ਦਿਖਦੇ ਆ?
ਤੇ
ਪੂਰੀ ਰੱਖ।
ਇਹ ਪੁੱਤ ਉਰੇ ਮੱਥਾ ਟੇਕਿਆ ਵਾ, ਇਹ
ਸ਼ੁਭ
ਉਰੇ ਮੱਥਾ ਟੇਕਿਆ ਹੋਇਆ ਵਾਹਿਗੁਰੂ ਦਾ ਨਾਮ ਲੈ ਕੇ।
ਟਾਈ ਹੋ ਜਾਣੀ।
ਤੇ ਮੌਸਮ ਠੰਡਾ ਹੋਣ ਦੇ ਨਾਲ ਸੰਗਤਾਂ ਦਾ ਵੀ ਪੂਰਾ ਇਕੱਠ ਹੋ ਗਿਆ ਗੁਰਦੁਆਰੇ 'ਚ। ਨਹੀਂ ਗਰਮੀ ਦੇ ਵਿੱਚ ਸਾਰੇ ਛਾਵਾਂ ਲੱਭਦੇ ਫਿਰੀ ਜਾਂਦੇ ਤੇ ਬੈਠਣ ਨੂੰ, ਕਿਤੇ ਛਾਵਾਂ 'ਚ ਬੈਠਾਂਗੇ।
ਪਰ ਬੱਦਲ ਦੇਖੋ,
ਤੇ ਬੱਦਲ ਅੱਜ ਮੋਟਰਸਾਈਕਲ ਪਰ ਆਏ ਹੋਏ, ਬੱਦਲ ਤਾਂ ਇੱਕ ਨਹੀਂ ਦਿਖਾਓ
ਆਪਣੇ ਕਿੰਨੀ ਤੋਂ ਹੀ ਆ ਰਿਹਾ।
ਆ ਵੀ ਉੱਧਰ ਤੇਰਾ ਉਹ ਬਿੱਲ ਤਿਆਰ ਆ ਉੱਥੇ। ਮੈਂ ਗੌਰ ਨਹੀਂ ਕਰੀ ਹੈਗੀ, ਭਾਂਬਰੀ ਬਿੱਲ ਹੈਗੇ ਕਿ ਨਹੀਂ ਇਸ ਵਾਰ?
ਹੈਗੇ ਆ ਬਹੁਤ।
ਹਾਂ
ਜਾਵਾਂਗਾ ਆਪਾਂ ਇੱਕ ਅੱਧੇ ਦਿਨ ਚ।
ਹੂੰ ਹਾਂ
ਰੀਤ ਨੂੰ ਸਕੂਲ ਤੋਰ ਕੇ ਪਰ।
ਹਾਂ, ਕਿਆ ਕਰਦੀ ਆ ਤੂੰ?
ਰੀਤ
ਲੈ ਆ ਕਿਹੜੀ ਖੇਲ ਆ? ਚੱਲ ਚੱਲੀਏ ਪੁੱਤ, ਮੀਂਹ ਆ ਜਾਣਾ ਫਿਰ ਭਿੱਜ ਜਾਣਾ, ਗੱਡੀ ਨਹੀਂ ਹੈਗੀ ਆਪਣੇ ਕੋਲ, ਮੋਟਰਸਾਈਕਲ ਪਰ ਆਏ ਵੇ ਆਪਾਂ। ਹਾਂ
ਆ ਜਾ, ਵੱਜੂਗਾ।
ਇੱਕ ਆ ਹੈ ਆ ਟਿੱਡੀ ਫੋਨ ਦੇਖ ਲਓ, ਇਹਦਾ ਫੋਨ ਲੈ। ਅਰੇ ਕਿਹਨੂੰ ਕਰਦੀ ਆ ਫੋਨ? ਹੈਂ ਤੇਰੀ ਮੰਮੀ ਨੂੰ ਕਰਦੀ ਆ? ਮੰਮੀ ਬੋਲੀ ਤਾਂ ਹੈ ਨਹੀਂ ਕੁਛ। ਹੈਂ ਕਿਆ ਕਰਦੀ ਆ? ਕੰਮ ਪਰ ਗਈ ਵੀ ਆ? ਇਹਨੂੰ ਦੇ ਦੇ 10-20 ਰੁਪਏ ਦੇ ਹੈਗੇ ਆ। ਮਹਾਰਾਜ ਸੱਚਾ ਪਾਤਸ਼ਾਹ ਇਹਨਾਂ ਬੱਚਿਆਂ ਦਾ ਵੀ ਭਵਿੱਖ ਐਨ ਉਜਾਗਰ ਕਰੀ, ਵਧੀਆ ਕਰੀ।
ਮੈਂ ਵੀ ਤੇਰੇ
ਲੈ ਆ ਜ਼ਿੰਦਗੀ ਨਿਆਰੇ ਕਬਰੇ ਚੱਕੀ ਫਿਰਦੀ ਆ, ਉਹਦੇ ਨਾਲੇ ਲੱਗੀ ਵੀ ਹੈਲੋ ਹੈਲੋ ਕਰਨ, ਨਾਲੇ ਉਰੇ ਖੇਲਦੇ ਫਿਰੀ ਜਾਂਦੇ ਜਵਾਕ।
ਖਾ ਲਈ ਕੁਛ। ਅੱਛਾ ਮਾਮਾ ਕੰਮ ਤੇ।
ਚੱਲ ਹੁਣ ਮਜਬੂਰੀ, ਮਜਬੂਰੀ ਦਾ ਨਾ ਸ਼ੁਕਰੀਆ।
ਸਪਰੀਤੀ ਸਿੰਘ ਜਾਇਆ ਜਾਊਗਾ ਤੁਹਾਨੂੰ ਲੱਗਦਾ?
ਜੇ ਮੀਂਹ ਪੈ ਗਿਆ ਰਸਤੇ 'ਚ ਕਿਤੇ ਬ੍ਰੇਕ ਮਾਰ ਲਾਂਗੇ, ਗੱਡੀ 'ਚ ਆਏ ਵੀ ਗੱਡੀ 'ਚ ਕੋਈ ਟੈਨਸ਼ਨ ਨਹੀਂ ਹੁੰਦੀ ਹੈਗੀ। ਦੇਖ ਤਾਂ ਕਿਆ ਵਧੀਆ ਵਿਊ ਲੱਗਦਾ ਇੱਧਰ ਵਾਹਿਗੁਰੂ ਦੀ ਕਿਰਪਾ ਨਾਲ।
ਬਾਬਾ ਜੀ ਦੀ ਦੇਖ ਲਾ ਲੀਲਾ ਨਿਆਰੀ ਆ।
ਹਾਂ
ਸਵੇਰੇ ਕਿੰਨੀ ਗਰਮੀ ਸੀ।
ਹਾਂ, ਹੁਣ ਮੌਸਮ ਹੋ ਗਿਆ ਐਨ ਠੰਡਾ। ਧੰਨ ਵਾਹਿਗੁਰੂ ਸੱਚਾ ਪਾਤਸ਼ਾਹ। ਚੱਲ ਚੱਲ ਚੱਲੀਏ,
ਸ਼ੁਭਰ ਇੱਧਰ ਆ।
ਇਹਨੂੰ ਖੇਲਣ ਦੀ ਪਈ ਵੀ ਹੁਣ ਪਾਰਕ 'ਚ। ਲੈ ਸਤਨਾਮ ਵਾਹਿਗੁਰੂ। ਮੈਨੂੰ ਲੱਗਦਾ ਮੀਂਹ ਇੱਥੇ ਹੀ ਆ ਜਾਣਾ ਆਪਾਂ ਨੂੰ।
ਚਲੋ ਦੇਖ।
ਫਿਰ ਤਾਂ ਇੱਥੇ ਹੀ ਰੁਕ ਜਾਂਗੇ। ਮਹਾਰਾਜ, ਸਤਨਾਮ ਸ੍ਰੀ ਵਾਹਿਗੁਰੂ।
ਨਾ ਪੁੱਤ।
ਚਲੋ ਠੀਕ ਹੈ ਜੀ, ਤੁਸੀਂ ਹੁਣ ਬਲੌਗ ਨਾਲ ਬਣੇ ਰਹੋ ਜੀ। ਜੇ ਅੱਗੇ ਕੁਛ ਹੋਇਆ ਤਾਂ ਜ਼ਰੂਰ ਦਿਖਾਵਾਂਗੇ। ਮੀਂਹ ਗਿਆ ਜੀ ਆ, ਅਜੇ ਅਸੀਂ ਖੈੜੇ ਫਿਰਦੇ ਹਾਂ ਤੇ ਪੂਰੀਆਂ ਠੰਡੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ। ਤੇ ਮੈਂ ਵੀ ਮੋਟਰਸਾਈਕਲ 60 ਕੁ ਦੀ ਸਪੀਡ ਪਰ ਲੈ ਕੇ ਜਾ ਰਿਹਾ ਤੇ ਦੇਖਦੇ ਹਾਂ ਕਿੰਨਾ ਕੁ ਸਫ਼ਰ ਨਿਕਲਦਾ। ਕਿਣੀਆਂ ਪੈਣ ਲੱਗ ਗਈਆਂ, ਦਿਨ 'ਚ ਹਨੇਰਾ ਹੋ ਗਿਆ, ਟਾਈਮ ਅਜੇ 5 ਵਜੇ ਆ ਜੀ। ਤੇ ਬਸ ਹੁਣ ਜਿੱਦਣ ਕੋਈ ਆਪਣਾ ਕਹਿੰਦੇ ਗੱਡੀ ਸਾਧਨ ਨਹੀਂ ਲੈ ਕੇ ਆਇਆ ਸੀ ਆਪਣਾ, ਤੇ ਅੱਜ ਸਾਨੂੰ ਬੱਦਲ ਨੇ ਘੇਰ ਲਿਆ, ਨਾਲੇ ਮੀਂਹ ਨੇ। ਤੇ ਕਰਨ ਦਾ ਫੋਨ ਆਇਆ, ਕਹਿੰਦਾ ਭਾਬੀ ਜੀ ਉੱਧਰ ਹਸਪੀਟਲ 'ਚ ਐਮਰਜੈਂਸੀ 'ਚ ਪਹੁੰਚੇ ਹੋਏ ਆ, ਉਹਨਾਂ ਦਾ ਬਲੱਡ ਪ੍ਰੈਸ਼ਰ ਥੋੜ੍ਹਾ ਵਾ, ਮੈਨੂੰ ਲੱਗਦਾ ਜਿਹੜੀ ਘਬਰਾਹਟ ਜਿਹੀ ਦੀ ਦਿੱਕਤ ਸੀ, ਉਹਦੀ ਵੀ ਦਿੱਕਤ ਨਾਲ ਦੀ ਨਾਲ ਚੱਲੇ ਰਹੀ ਆ। ਤੇ ਇਹਨੂੰ ਇੱਥੇ ਮੈਂ ਸੰਦੀਪ ਨੂੰ ਕਿਹਾ ਸੀ ਵੀ ਅੱਜ ਤੈਨੂੰ ਕੁਛ ਖਿਲਾ ਲੈ ਜੂੰਗਾ, ਪਰ ਹੁਣ ਹਾਲਾਤ ਖਰਾਬ ਆ। ਉਹ ਮੈਂ ਚੱਲਦਾ ਹੀ ਆ ਹੁਣ। ਹੁਣ ਇਹ ਤੇ ਵੱਧ ਤਾਂ ਮੈਂ ਭਜਾ ਵੀ ਨਹੀਂ ਸਕਦਾ, 60 ਪਰੇ ਜਾਣਾ। ਓਏ ਹੋਏ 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 ਹੋਏ। ਪਹੁੰਚ ਗਏ ਜੀ ਘਰ। ਸਿਰੇ ਤੇ ਲੈ ਕੇ ਉਰੇ ਤੱਕ ਮੀਂਹ ਪੈਂਦਾ ਹੀ ਆਇਆ, ਅੱਖਾਂ ਭੰਨ ਕੇ ਰੱਖਤੀਆਂ। ਸਿਆਣਿਆਂ ਦੀ ਕਹਾਵਤ ਆ ਵੀ ਘਰ ਦੇ ਵਿੱਚ ਜੇ ਸਾਧਨ ਹੋਵੇ, ਕਹਿੰਦੇ ਉਹ ਸਾਧਨ ਦਾ ਫਾਇਦਾ ਲੈਣਾ ਚਾਹੀਦਾ। ਮੈਂ ਅੱਜ ਟੂ ਵੀਲਰ ਦਾ ਫਾਇਦਾ ਲੈਂਦਾ ਲੈਂਦਾ ਫਸ ਗਿਆ। ਪਰ ਇੱਕ ਗੱਲ ਹੈਗੀ ਆ ਵੀ ਰੋਡਾਂ ਪਰ ਟੂ ਵੀਲਰ ਵਾਲਾ ਕੰਮ ਕੋਈ ਨਹੀਂ ਹੈਗਾ, ਫੋਰ ਵੀਲਰ ਵਾਲੇ ਕੰਮ ਰਹਿ ਗਿਆ। ਟੀ ਪੈ ਪੂੰ ਪੀ ਪੂੰ, ਸਿਰੇ ਤੇ ਆਹੀ ਕੁਛ ਹੁੰਦਾ ਆ। ਇੰਨਾ ਮੀਂਹ ਨੇ ਭੰਨੇ ਵੀ ਪੁੱਛੋ ਨਾ ਕੁਛ। ਉੱਧਰ ਕਰਨ ਨੇ ਫੋਨ ਕਰਤਾ ਵੀ ਭਾਬੀ ਜੀ ਨੂੰ ਬਾਈ ਲੈ ਕੇ ਗਿਆ ਐਮਰਜੈਂਸੀ 'ਚ, ਵੀ ਉਹਨਾਂ ਨੂੰ ਘਬਰਾਹਟ ਹੋ ਰਹੀ ਸੀ। ਫਿਰ ਹੋਰ ਨੱਠ ਭੱਜ ਪੈ ਗਈ ਵੀ ਡੰਗਰ ਵੀ ਚੋਣੇ ਆ ਜਾ ਕੇ, ਘਰ ਦੇ ਕੰਮ ਸਾਰੇ ਉੱਦਾਂ ਹੀ ਪਏ ਹੋਣੇ ਆ। ਤੇ ਬੂਟਾਂ ਦੇ ਬੂਟ ਬਾਟ ਸਭ ਪਾਣੀ ਨਾਲ ਭਰ ਗਏ ਜੀ। ਪਰ ਸਾਧਨ ਫੋਰ ਵੀਲਰ ਵੀ ਹੋਏਗਾ ਨਾ, ਮੇਰੀ ਗਲਤੀ ਆ ਵੀ ਮੈਂ ਉਹ ਲੈ ਕੇ ਨਹੀਂ ਗਿਆ ਹੈਗਾ, ਮੈਨੂੰ ਉਹ ਲਿਜਾਣਾ ਚਾਹੀਦਾ ਸੀ।
ਚਲੋ ਥੋੜ੍ਹਾ ਜਿਹਾ ਤੇਲ ਬਚਾਉਣ ਦੇ ਚੱਕਰਾਂ ਦੇ ਵਿੱਚ, ਮਹਾਰਾਜ ਸੱਚਾ ਪਾਤਸ਼ਾਹ, ਵੀ ਉਹ ਮੈਂ ਪੰਗਾ ਲੈ ਲਿਆ ਵੀ ਮੋਟਰਸਾਈਕਲ ਲੈ ਕੇ ਚੱਲਦਾ, ਪਰ ਇੰਨਾ ਨਹੀਂ ਸੀ ਪਤਾ ਹੈਗਾ ਵੀ ਮੌਸਮ ਖਰਾਬ ਹੋ ਜਾਊਗਾ। ਧੰਨ ਮਹਾਰਾਜ। ਚਲੋ ਪਹੁੰਚ ਗਏ ਟਾਈਮ ਨਾਲ। ਹਾਂ, ਸਾਹ ਜਿਹਾ ਆਇਆ ਕੰਨਾਂ ਨੂੰ। ਕਦੇ ਕਦੇ ਪੱਗ ਬੰਨ੍ਹਣ ਨਾਲ ਨਾ ਕੰਨ ਦਰਦ ਲੱਗ ਜਾਂਦੇ ਕਰਨ। ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਪਹਿਲਾਂ ਤਾਂ ਹਾਲ ਚਾਲ ਪੁੱਛਦੇ ਭਾਬੀ ਜੀ ਦਾ ਕਿਵੇਂ ਕਿਵੇਂ ਨਹੀਂ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ ਉਹਨਾਂ ਨੂੰ। ਹਾਂ, ਤਾਂ ਬਦਲ ਵੀ ਲਈ ਵਰਦੀ, ਚਲੋ ਮੈਂ ਵੀ ਵਰਦੀ ਬਦਲਣਾ, ਪਹਿਲਾਂ ਡੰਗਰ ਚੋਈਏ। ਠੀਕ ਹੈ ਜੀ, ਓਕੇ। ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਸਤਿਗੁਰ ਨਾਨਕ।